ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਮੈਂ ਠੀਕ ਠਾਕ, I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਸਭ ਤੋਂ ਪਹਿਲਾਂ ਤਾਂ ਜਿਹੜੇ ਵੀਰ ਭੈਣ ਆਪਣੇ ਨਾਲ ਨਵੇਂ ਜੁੜ ਰਹੇ ਆਪਣੇ ਚੈਨਲ ਤੇ ਜੀ, ਉਹਨਾਂ ਦਾ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਬਾਕੀ ਜੇ ਆਪਣੀ ਵੀਡੀਓ, ਆਪਣੀ ਜਾਣਕਾਰੀ ਤੁਹਾਨੂੰ ਵਧੀਆ ਲੱਗਦੀ ਹੁੰਦੀ ਆ, ਤਾਂ ਵੀਡੀਓ ਸੁਣਨ ਲੱਗੇ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ। ਹਾਂਜੀ, ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਆਪਣੀ ਵੀਡੀਓ ਹੁੰਦੀ ਆ ਇਟਲੀ ਦੀ ਇਮੀਗ੍ਰੇਸ਼ਨ ਨੂੰ ਲੈ ਕੇ, ਇਟਲੀ ਦੇ ਪੇਪਰਾਂ ਨੂੰ ਲੈ ਕੇ, ਜਿਹੜੇ ਵੀਰ ਭੈਣ ਇੱਥੇ ਆ ਚੁੱਕੇ ਆ ਜਾਂ ਜਿਨ੍ਹਾਂ ਨੇ ਆਉਣਾ, ਆਪਣੀ ਫਾਈਲਾਂ ਤਿਆਰ ਕਰਵਾ ਕੇ ਪੇਪਰ ਉਹਨਾਂ ਦੇ ਕਲਿੱਕ ਹੋ ਚੁੱਕੇ ਆ, ਤਾਂ ਜਾਂ ਜਿਨ੍ਹਾਂ ਨੇ ਆਉਣ ਬਾਰੇ ਸੋਚ ਰਹੇ ਆ ਅੱਗੇ ਪੇਪਰ ਭਰਾਉਣ ਬਾਰੇ, ਅਤੇ ਉਹਨਾਂ ਦੇ ਕਮੈਂਟ ਹੁੰਦੇ ਆ ਅਤੇ ਉਹਨਾਂ ਦਾ ਜਿਹੜੀ ਜਾਣਕਾਰੀ ਵਾਲੇ ਹੁੰਦੇ ਉਹ ਆਪਾਂ ਤੁਹਾਡੇ ਨਾਲ ਵੀਡੀਓ ਬਣਾ ਕੇ ਸ਼ੇਅਰ ਕਰਦੇ ਹੁੰਦੇ ਹਾਂ, ਤਾਂ ਕਿ ਜਿਹੜੇ ਹੋਰ ਵੀਰ ਭੈਣ ਆ ਹੈ ਨਾ, ਉਹਨਾਂ ਨੂੰ ਵੀ ਪਤਾ ਲੱਗ ਜੇ, ਅਤੇ ਜਿਨ੍ਹਾਂ ਆਪਾਂ ਨੂੰ ਹੁੰਦਾ ਵੀ ਜਲਦੀ ਉਹਨਾਂ ਨੂੰ ਆਨਸਰ ਚਾਹੀਦਾ, ਉਹ ਆਪਾਂ ਰਿਪਲਾਈ ਉਹਨਾਂ ਨੂੰ ਨਾਲ ਦੀ ਨਾਲ ਕਰ ਦਿੰਦੇ ਹਾਂ। ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਸਭ ਨੂੰ ਅਤੇ ਵੀ ਜਿਹੜੇ ਆਪਣੇ ਇਟਲੀ ਦੇ ਪੇਪਰ ਇਸ ਸਾਲ ਜਿਹੜੇ ਭਰੇ ਜਾਣੇ ਸੀਗੇ, ਤੀਹ ਨਵੰਬਰ ਤੱਕ ਫਾਈਲਾਂ ਤਿਆਰ ਹੋ ਗਈਆਂ ਸੀ ਅਤੇ ਪੰਜ, ਸੱਤ ਅਤੇ ਬਾਰ੍ਹਾਂ ਫਰਵਰੀ ਨੂੰ ਜਿਹੜੇ ਕਲਿੱਕ ਹੋ ਗਏ ਸੀ। ਪੰਜ ਨੂੰ ਸਾਲ ਆ ਗਏ, ਸਾਲ ਆਏ ਹੋਏ ਸੀਗੇ, ਸੱਤ ਨੂੰ ਡੋਮੈਸਟਿਕ ਪੇਪਰ ਅਤੇ ਬਾਰ੍ਹਾਂ ਫਰਵਰੀ ਨੂੰ ਜਿਹੜੇ ਹੋਏ ਸੀਗੇ ਉਹ ਸੀਜ਼ਨਲ ਪੇਪਰ, ਜਿਨ੍ਹਾਂ ਨੂੰ ਨੌ ਮਹੀਨੇ ਵਾਲੇ ਕਹਿੰਦੇ ਆ। ਉਹ ਇਹ ਆਪਾਂ ਤਾਂ ਰਿਪੀਟ ਕਰਦੇ ਹੁੰਦੇ ਜਿਹੜੇ ਕਿ ਹੁਣ ਆਪਣੇ ਨਾਲ ਨਵੇਂ ਵੀਰ ਭੈਣ ਜੁੜ ਰਹੇ ਆ ਅਤੇ ਉਹਨਾਂ ਦੇ ਬਹੁਤ ਕਮੈਂਟ ਹੁੰਦੇ ਆ ਜੀ ਅਸੀਂ ਹੁਣ ਪੇਪਰ ਭਰਾ ਸਕਦੇ ਹਾਂ, ਵੀ ਇਟਲੀ ਅਸੀਂ ਆਉਣਾ ਚਾਹੁੰਦੇ ਹਾਂ, ਸਾਨੂੰ ਦੱਸੋ। ਆਪਾਂ ਉਹਨਾਂ ਲਈ ਇਹ ਤਾਂ ਰਿਪੀਟ ਕਰ ਦਿੰਦੇ ਹਾਂ ਤਾਂ ਕਿ ਉਹਨਾਂ ਨੂੰ ਪਤਾ ਲੱਗ ਜੇ ਵੀ ਜਿਹੜੇ ਇਸ ਸਾਲ ਦੇ ਪੇਪਰ ਆ ਉਹ ਭਰੇ ਜਾ ਚੁੱਕੇ ਆ ਅਤੇ ਵੀ ਇੰਨੀ ਤਰੀਕ ਨੂੰ ਫਾਈਲਾਂ ਤਿਆਰ ਹੋਈਆਂ ਸੀਗੀਆਂ ਅਤੇ ਇੰਨੀ ਤਰੀਕ ਤੱਕ ਜਿਹੜੇ ਕਲਿੱਕ ਹੋ ਗਿਆ, ਬਸ ਹੁਣ ਤਾਂ ਨਿਕਲਣ ਦੀ ਵੇਟ ਆ, ਪੇਪਰ ਨਿਕਲਣ ਸਟਾਰਟ ਹੋ ਜਾਣਗੇ। ਬਾਕੀ ਆਪਾਂ ਅੱਗੇ ਜਾ ਕੇ ਦੱਸਦੇ ਹਾਂ ਜਿਸ ਵਿਸ਼ੇ 'ਤੇ ਆਪਾਂ ਅੱਜ ਵੀਡੀਓ ਬਣਾਈ ਆ ਅਤੇ ਵੀ ਕੌਣ ਹੁਣ ਪੇਪਰ ਭਰਾ ਸਕਦਾ। ਹਾਂਜੀ, ਸਭ ਤੋਂ ਪਹਿਲਾਂ ਤਾਂ ਜਿਹੜੇ ਬਹੁਤ ਤੁਹਾਡੇ ਕਮੈਂਟ ਆ ਰਹੇ ਆ ਸਲਿੱਪਾਂ ਨੂੰ ਲੈ ਕੇ ਵੀ ਸਾਨੂੰ ਹਜੇ ਤੱਕ ਸਲਿੱਪਾਂ ਨਹੀਂ ਮਿਲੀਆਂ ਗੀਆਂ, ਰਸੀਦਾਂ ਨਹੀਂ ਮਿਲੀਆਂ ਗੀਆਂ। ਵੈਸੇ ਤਾਂ ਵੀ ਮਿਲ ਜਾਣੀਆਂ ਚਾਹੀਦੀਆਂ ਸੀਗੀਆਂ। ਚਲੋ ਨੌ ਮਹੀਨੇ ਵਾਲੇ ਆਪਾਂ ਕਹਿ ਦਿੰਦੇ ਹਾਂ, ਬਾਰ੍ਹਾਂ ਨੂੰ ਕਲਿੱਕ ਹੋਈ ਸੀ, ਵੀ ਉਹਦੀਆਂ ਲੇਟ ਹੋ ਗਈਆਂ ਹੋਣੀਆਂ ਵੀ ਜਾਂ ਹਜੇ ਮਿਲ ਰਹੀਆਂ ਵਾ। ਵੈਸੇ ਜਿਹੜੇ ਪੰਜ ਤਰੀਕ ਨੂੰ ਜਾਂ ਸੱਤ ਨੂੰ ਸਾਲ ਵਾਲੇ ਡੋਮੈਸਟਿਕ ਪੇਪਰ ਕਲਿੱਕ ਹੋਏ ਸੀ, ਉਹਦੀਆਂ ਰਸੀਦਾਂ ਤਾਂ ਮਿਲ ਜਾਣੀਆਂ ਚਾਹੀਦੀਆਂ। ਚਲੋ ਬਾਕੀ ਤੁਸੀਂ ਵੇਟ ਕਰ ਲਓ, ਹੋ ਸਕਦਾ ਵਾ ਵੀ ਇੱਕ ਅੱਧੇ ਦਿਨ ਤੱਕ ਤੁਹਾਨੂੰ ਮਿਲ ਜਾਣ ਰਸੀਦਾਂ। ਅਤੇ ਬਾਕੀ ਕਮੈਂਟ ਜਿਹੜੇ ਜ਼ਿਆਦਾ ਆ ਰਹੇ ਸੀ ਵੀ ਹਾਂਜੀ ਜਿਨ੍ਹਾਂ ਵੀਰਾਂ ਦੇ ਹੁਣ ਭਰੇ ਗਏ ਆ ਪੇਪਰ ਹੈ ਨਾ, ਵੀ ਉਹ ਨਿਕਲਣੇ ਕਦੋਂ ਸਟਾਰਟ ਹੋਣਗੇ ਅਤੇ ਵੀ ਸਾਡਾ ਇੰਨਾ ਟਾਈਮ ਗਾ, ਵੀਰ ਆਪਣਾ ਟਾਈਮ ਦੱਸਦੇ ਆ ਵੀ ਇੰਨਾ ਟਾਈਮ ਆ, ਨਿਕਲਣ ਦੇ ਚਾਂਸ ਹੈਗੇ ਆ ਜੀ, ਜ਼ਰੂਰ ਦੱਸਿਓ। ਹਾਂਜੀ, ਜਿਵੇਂ ਕਿ ਆਪਾਂ ਹਰ ਵਾਰ ਦੀ ਤਰ੍ਹਾਂ ਤੁਹਾਨੂੰ ਹਰੇਕ ਵੀਡੀਓ 'ਚ ਆਪਾਂ ਤੁਹਾਨੂੰ ਦੱਸਦੇ ਹੁੰਦੇ ਹਾਂ ਵੀ ਜਿਹੜੇ ਨੌ ਮਹੀਨੇ ਵਾਲੇ ਆ ਬਾਰ੍ਹਾਂ ਤਰੀਕ ਨੂੰ ਸੀਜ਼ਨ ਪੇਪਰ ਕਲਿੱਕ ਹੋਏ ਆ ਅਤੇ ਜਿਹੜੇ ਸਾਲ ਵਾਲੇ ਆ ਪੰਜ ਫਰਵਰੀ ਨੂੰ ਹੋਇਆ ਕਲਿੱਕ, ਵੀ ਉਹ ਕੋਟੇ ਦੇ ਹਿਸਾਬ ਨਾਲ ਪੇਪਰ ਆ ਜਿਹੜੇ ਘੱਟ ਭਰੇ ਗਏ ਸੀਗੇ, ਕੋਟਾ ਇਸ ਸਾਲ ਜ਼ਿਆਦਾ ਸੀਗਾ ਅਤੇ ਉਹਨਾਂ ਦੇ ਜਿਹੜੇ ਪੂਰੇ ਪੂਰੇ ਚਾਂਸ ਆ। ਬਾਕੀ ਜਿਹੜੇ ਡੋਮੈਸਟਿਕ ਪੇਪਰ ਆ ਸੱਤ ਫਰਵਰੀ ਨੂੰ ਕਲਿੱਕ ਹੋਏ ਸੀਗੇ ਅਤੇ ਉਹਨਾਂ ਦੇ ਮਤਲਬ ਜੇ ਤਾਂ ਮੇਰੀ ਕਿਸੇ ਭੈਣ ਨੇ, ladies ਨੇ ਜਾਂ ਕਿਸੇ ਬੇਟੀ ਨੇ ਭਰੇ ਆ ਅਤੇ ਉਹਨਾਂ ਦੇ ਤਾਂ ਵੀ ਪੂਰੇ ਪੂਰੇ ਚਾਂਸ ਆ, ਅਤੇ ਜੇ ਵੀਰ ਨੇ ਕਿਸੇ ਨੇ ਭਰੇ ਆ ਅਤੇ ਉਹ ਕੋਟੇ ਦੇ ਹਿਸਾਬ ਨਾਲ ਬਈ ਪਤਾ ਲੱਗੂਗਾ ਵੀ, ਕਿਉਂਕਿ ਉਹਨਾਂ ਦਾ ਆਪਾਂ ਹਰ ਵੀਡੀਓ 'ਚ ਦੱਸਦੇ ਹਾਂ ਵੀ ਕੋਟਾ ਘੱਟ ਸੀਗੇ ਅਤੇ ਭਰੇ ਪੇਪਰ ਜ਼ਿਆਦਾ ਗਏ ਆ, ਹੈ ਨਾ। ਅਤੇ ਬਾਕੀ ਜੇ ਮਤਲਬ ਟਾਈਮਿੰਗ ਦੇ ਹਿਸਾਬ ਨਾਲ, ਵੈਸੇ ਟਾਈਮਿੰਗ ਐਤਕੀ ਸਭ ਦੀ ਲੇਟ ਹੀ ਗਈ ਆ, ਨੌ ਪੰਜ, ਨੌ ਚਾਰ, ਨੌ ਛੇ ਇੱਥੋਂ ਤੱਕ ਗਈ ਆ। ਅਤੇ ਬਾਕੀ ਕੋਟੇ ਦੇ ਹਿਸਾਬ ਨਾਲ ਵੇਖੋ ਵੀ, ਜਾਂ ਮਤਲਬ ਤੁਹਾਨੂੰ ਕੱਲ੍ਹ ਵਾਲੀ ਵੀਡੀਓ 'ਚ ਵੀ ਦੱਸਿਆ ਸੀਗਾ ਵੀ ਕਿਸ ਵਜ੍ਹਾ ਨਾਲ ਤੁਹਾਡੇ ਪੇਪਰ ਭਰੇ ਗਏ, ਜਾਂ ਘਰ ਦੇ ਕੰਮ ਲਈ ਜਾਂ ਕੋਈ ਬਿਰਧ ਆ ਜ਼ਿਆਦਾ, ਵੀ ਉਸ ਹਿਸਾਬ ਨਾਲ ਵੀ ਤੁਹਾਡੇ ਪੇਪਰ ਨਿਕਲਣ ਦੇ ਕਿੰਨੇ ਚਾਂਸ ਆ। ਅਤੇ ਉਹ ਚਲੋ ਹੁਣ ਪਤਾ ਲੱਗੂਗਾ ਨਿਕਲਣ ਤੋਂ। ਬਾਕੀ ਆਪਾਂ ਤੁਹਾਨੂੰ ਇੱਕ ਹੋਰ ਦੱਸ ਦਿੰਦੇ ਹਾਂ ਬਈ ਜਿਹੜੇ ਲੇਚੇ ਜ਼ਿਲ੍ਹੇ 'ਚ ਅਤੇ ਇੱਕ ਬਰੈਂਦਿਸੀ 'ਚ, ਹਾਂਜੀ, ਵੀ ਜਿਹੜੇ ਲੇਚੇ 'ਚ ਨੌ ਵੱਜ ਕੇ ਚਾਰ ਮਿੰਟ ਤੱਕ ਵੀ ਕੋਟੇ 'ਚ ਆ ਚੁੱਕੇ ਆ। ਵੈਸੇ ਜੇ ਪੱਕੀ ਖਬਰ ਨਹੀਂ ਗੀ ਅਤੇ ਮਤਲਬ ਪਤਾ ਲੱਗਾ ਵਾ, ਜੇ ਪੱਕੀ ਬਾਕੀ ਆਪਾਂ ਤੁਹਾਡੇ ਨਾਲ ਸ਼ਾਇਦ ਇਹ ਸ਼ਾਮ ਵਾਲੀ ਵੀਡੀਓ ਤੱਕ ਪੂਰੀ ਜਾਣਕਾਰੀ ਮਿਲੀ ਤਾਂ ਸ਼ੇਅਰ ਕਰਨਗੇ। ਅਤੇ ਬਾਕੀ ਜੇ ਇੱਕ ਬਰੈਂਦਿਸੀ 'ਚ ਸ਼ਾਇਦ ਮੈਨੂੰ ਬਰੈਂਦਿਸੀ 'ਚ ਹੀ ਆ ਨਾ, ਨੌ ਵੱਜ ਕੇ ਤੇਰ੍ਹਾਂ ਮਿੰਟ ਤੱਕ ਵੀ ਕੋਟੇ 'ਚ ਆ ਚੁੱਕਿਆ ਟਾਈਮ। ਅਤੇ ਬਾਕੀ ਜਿਹੜਾ ਡੋਮੈਸਟਿਕ ਪੇਪਰ ਆਉਂਦਾ ਅਤੇ ਬਾਕੀ ਹੋਰ ਜਿਹੜੀ ਜਾਣਕਾਰੀ ਆ, ਜੇ ਅੱਜ ਮਿਲ ਗਈ ਤਾਂ ਸ਼ਾਮ ਤੱਕ ਤੁਹਾਡੇ ਨਾਲ ਇਹ ਆਪਣੇ ਦੂਜੇ ਚੈਨਲ 'ਤੇ ਇਟਾਲੀਅਨ ਵੋਇਸ 'ਤੇ ਤੁਹਾਡੇ ਨਾਲ ਸ਼ੇਅਰ ਕਰਨਗੇ। ਜਿਨ੍ਹਾਂ ਨੇ ਉਹ ਚੈਨਲ ਨੂੰ ਹਜੇ ਤੱਕ ਫੋਲੋ ਨਹੀਂ ਕੀਤਾ ਉਹ ਕਰ ਲੈਣ। ਅਤੇ ਹਾਂਜੀ, ਬਾਕੀ ਵੀਰ ਜਿਹੜੇ ਪੁੱਛਦੇ ਆ ਵੀ ਵੀ ਨਿਕਲਣੇ ਕਦੋਂ ਸਟਾਰਟ ਹੋਣਗੇ, ਅਤੇ ਉਹ ਆਪਾਂ ਤੁਹਾਨੂੰ ਦੱਸਦੇ ਹੁੰਦੇ ਹਾਂ ਹਰ ਵੀਡੀਓ 'ਚ ਵੀ ਜਿਹੜੇ ਨੌ ਮਹੀਨੇ ਵਾਲੇ ਆ ਉਹ ਵੀਹਾਂ ਦਿਨਾਂ ਦਾ ਟਾਈਮ ਹੁੰਦਾ, ਬਸ ਰਹਿ ਗਏ ਚਾਰ ਪੰਜ ਦਿਨ, ਉਹ ਨਿਕਲਣੇ ਸਟਾਰਟ ਹੋ ਜਾਣਗੇ। ਅਤੇ ਜਿਹੜੇ ਸਾਲ ਵਾਲੇ ਆ ਉਹਨਾਂ ਦਾ ਸੱਠ ਦਿਨ ਦਾ ਹੁੰਦਾ, ਚਾਲੀ ਤੋਂ ਸੱਠ ਦਿਨ ਦੇ ਵਿੱਚ ਵਿੱਚ, ਅਤੇ ਉਹ ਵੀ ਮਤਲਬ ਹਜੇ ਟਾਈਮ ਪਿਆ ਵਾ। ਅਤੇ ਉਸ ਦਾ ਸਾਲ ਵਾਲੇ ਪੇਪਰ ਆ ਜਿਹੜੇ ਉਹ ਤਾਂ ਬਾਅਦ 'ਚ ਸਾਲ ਸਾਲ ਤੱਕ ਵੀ ਜਿਹੜੇ ਆ ਨਿਕਲ ਹੀ ਜਾਂਦੇ ਆ ਜਿਵੇਂ ਜਿਵੇਂ ਆਉਂਦੇ ਆ। ਅਤੇ ਬਾਕੀ ਡੋਮੈਸਟਿਕ ਪੇਪਰ ਵੀ ਸਾਲ ਵਾਲੇ ਪੇਪਰ ਜਿਹੜੇ ਸੇਮ ਹੁੰਦੇ ਆ, ਹੈ ਨਾ, ਇੱਦਾਂ ਹੀ ਮਤਲਬ ਵੀ ਉਹਨਾਂ ਦਾ ਟਾਈਮ ਸੇਮ ਹੀ ਹੁੰਦਾ ਨਿਕਲਦਾ। ਹਾਂਜੀ, ਬਾਕੀ ਆਪਾਂ ਅੱਜ ਮੇਨ ਗੱਲ ਕਰਦੇ ਹਾਂ ਜਿਹੜੀ ਆਪਾਂ ਜਿਹਦੇ ਵਿਸ਼ੇ 'ਤੇ ਆਪਾਂ ਵੀਡੀਓ ਬਣਾ ਰਹੇ ਹਾਂ, ਵੀ ਜਿਵੇਂ ਇੱਕ ਭੈਣ ਦਾ ਕਮੈਂਟ ਆਇਆ ਸੀਗਾ ਬਈ ਜਿਹੜਾ ਟਾਈਮ ਜਿਵੇਂ ladies ਲਈ ਹੁਣ ਆਪਾਂ ਤੁਹਾਨੂੰ ਦੱਸਿਆ ਵੀ ਕੋਟਾ ਹੈਗਾ, ladies ਹੁਣ ਵੀ ਕੋ ਪੇਪਰ ਭਰ ਸਕਦੇ ਆ, ਵੀ ਉਹ ਕਲਿੱਕ ਕਦੋਂ ਹੋਣਗੇ। ਅਤੇ ਉਹ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜਿਹੜੇ ਵੀ ladies ਲਈ ਵੀ ਇਹ ਕੋਈ ਖਾਸ ਵੀ ਜਾਂ ਅਲੱਗ ਦੇ ਪੇਪਰ ਨਹੀਂ ਗੇ, ਇਹ ਇਹ ਪੇਪਰ ਉਹੀ ਆ ਜਿਵੇਂ ਜੇ ਤੁਸੀਂ ਨੌ ਮਹੀਨੇ ਵਾਲੇ ਭਰਾਉਣੇ ਆ ਜਾਂ ਸਾਲ ਵਾਲੇ ਭਰਾਉਣੇ ਆ, ਹੈ ਨਾ, ਪੇਪਰ ਇਹ ਉਹੀ ਆ। ਅਤੇ ਮਤਲਬ ਜਿਹੜਾ ਉਹਦੇ ਵਿੱਚੋਂ ਹੀ ਕੋਟਾ ਬਚ ਗਿਆ ਸੀ, ਜਿਵੇਂ ਹੁਣ ਉਹ ਕੋਟਾ ਸਪੈਸ਼ਲ ਕੋਟਾ ਦਿੱਤਾ ਸੀ ਇਹਨਾਂ ਨੇ ladies ਨੂੰ, ਅਤੇ ਉਹਦੇ ਕਰਕੇ ਵੀ ਜਿਹੜੇ ਆ ਵੀ ਭੈਣਾਂ ਨੇ, ਹੈ ਨਾ, ladies ਨੇ ਜਾਂ ਵੀ ਪੇਪਰ ਜਿਹੜੇ ਬਹੁਤ ਘੱਟ ਭਰੇ ਸੀਗੇ, ਉਹ ਕੋਟਾ ਬਚ ਗਿਆ। ਕਿਉਂਕਿ ਜ਼ਿਆਦਾਤਰ ਵੀਰ ਹੀ ਪੇਪਰ, ਵੀਰਾਂ ਦੇ ਪੇਪਰ ਜ਼ਿਆਦਾ ਹੁੰਦੇ ਆ, ਭੈਣਾਂ ਵੀ ਮਤਲਬ ਕੋਈ ਕੋਈ ਭਰਦੀਆਂ ਵਾ, ਸੌ 'ਚੋਂ ਵੀਹ ਕੁ ਪਰਸੈਂਟ ਹੀ ਭੈਣਾਂ ਨੇ ਪੇਪਰ ਭਰੇ ਆ। ਅਤੇ ਉਹਦੇ ਵਿੱਚੋਂ ਜਿਹੜਾ ਕੋਟਾ ਸੀ ਬਚ ਗਿਆ। ਇੱਕ ਤਾਂ ਕੋਟਾ ਜ਼ਿਆਦਾ ਸੀ, ਇੱਕ ਭੈਣਾਂ ਨੇ ਭਰੇ ਪੇਪਰ ਘੱਟ ਆ, ਉਹ ਕੋਟਾ ਬਚ ਗਿਆ ਸੀਗਾ। ਉਹ ਕੋ ਤੁਸੀਂ ਵੀ ਮਤਲਬ ਕਦੋਂ ਵੀ ਪੇਪਰ ਭਰਾ ਸਕਦੇ ਆ ਤੀਹ ਦਸੰਬਰ ਤੱਕ। ਜਿਵੇਂ ਅੱਜ ਤੁਸੀਂ ਕਿਸੇ ਨੂੰ ਆਪਦੇ ਵਕੀਲ ਨੂੰ ਲਾ ਕਹਿ ਕੇ ਵੀ ਫਾਈਲ ਤਿਆਰ ਕਰਵਾਈ ਅਤੇ ਕੱਲ੍ਹ ਨੂੰ ਵੀ ਤੁਸੀਂ ਉਹ ਕਲੈਕਟ ਕਰ ਸਕਦੇ ਆ, ਹੈ ਨਾ, ਤੀਹ ਦਸੰਬਰ ਨੂੰ ਵੀ ਤੁਸੀਂ ਕਲੈਕਟ ਕਰ ਸਕਦੇ ਆ, ਵੀ ਸ਼ਰਤ ਉਹ ਆ ਵੀ ਕੋਟਾ ਹੋਣਾ ਚਾਹੀਦਾ ਵਾ।
ਵੀ ਕੋਟਾ ਹੋਣਾ ਚਾਹੀਦਾ। ਫਿਰ ਜੇ ਤਾਂ ਜਿਹੜੇ ਪਹਿਲਾਂ ਭਰੇ ਗਏ, ਨਹੀਂ ਤਾਂ ਫਿਰ ਜੇ ਕੋਟਾ ਉਹਨਾਂ 'ਚ ਪੂਰਾ ਹੋ ਗਿਆ ਫਿਰ ਉਹੀ ਨਿਕਲਣਗੇ, ਅਤੇ ਵੀ ਸ਼ਰਤ ਇਹ ਆ ਵੀ ਕੋਟਾ ਹੋਣਾ ਚਾਹੀਦਾ। ਅਤੇ ਬਾਕੀ ਨੌ ਮਹੀਨਿਆਂ ਵਾਲੀ ਅਤੇ ਸਾਲ ਵਾਲੀ ਪੇਪਰ ਤੁਸੀਂ ਜੇ ਭਰਾਓਗੇ, ਜੇ ਕਿਸੇ ਭੈਣ ਨੇ ਭਰਾਉਣੇ ਆ, ਅਤੇ ਉਹਦੇ ਨਿਕਲਣ ਦੇ ਵੀ ਪੂਰੇ ਪੂਰੇ ਚਾਂਸ ਹੋਣਗੇ, ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਜਿਹੜਾ ਡੋਮੈਸਟਿਕ ਪੇਪਰਾਂ ਦਾ ਉਹਨਾਂ ਦਾ ਕੋਟਾ ਘੱਟ ਸੀਗਾ। ਅਤੇ ਵੀ ਚਲੋ ਵੈਸੇ ਤਾਂ ਜਿੰਨੀਆਂ ਵੀ ਭੈਣਾਂ ਦੇ ਹੁਣ ਡੋਮੈਸਟਿਕ ਪੇਪਰ ਭਰੇ ਆ ਹੈ ਨਾ, ਘਰ ਦੇ ਕੰਮ ਦੇ ਬੇਸ 'ਤੇ ਜਾਂ ਕਿਸੇ ਨੂੰ ਸਾਂਭਣ ਦੇ ਬੇਸ 'ਤੇ, ਉਹਨਾਂ ਦੇ ਨਿਕਲਣ ਦੇ ਕੋਟੇ ਦੇ ਹਿਸਾਬ ਨਾਲ ਪੂਰੇ ਪੂਰੇ ਚਾਂਸ ਆ। ਅਤੇ ਬਾਕੀ ਤੁਸੀਂ ਜੇ ਹੁਣ ਕੋਈ ਭੈਣ ਜਾਂ ਹੁਣ ਕੋਈ ਬੱਚੇ ਆਪਦਾ ਭਰਾਉਣ ਬਾਰੇ ਸੋਚ ਰਹੇ ਆ, ਅਤੇ ਉਹ ਤੁਸੀਂ ਆਪਦਾ ਜਿਹੜੇ ਆ ਉਹ ਹੋ ਸਕਦਾ ਤਾਂ ਦੂਜੇ ਸੀਜ਼ਨਲ ਦੇ ਹਿਸਾਬ ਵਾਲੇ ਅਤੇ ਜਾਂ ਜਿਹੜੇ ਪੱਕੇ ਪੇਪਰ ਹੁੰਦੇ ਆ ਉਹ ਭਰਾਉਣ ਦੀ ਕੋਸ਼ਿਸ਼ ਕਰਿਓ, ਅਤੇ ਉਹਦੇ ਜਿਹੜੇ ਨਿਕਲਦੇ ਆ ਪੂਰੇ ਪੂਰੇ ਚਾਂਸ ਆ। ਅਤੇ ਹਾਂਜੀ, ਬਾਕੀ ਇਹ 'ਤੇ ਰਹਿੰਦੇ ਮੇਰੇ ਇੱਕ ਕਮੈਂਟ ਦਾ ਦਿਮਾਗ 'ਚ ਆਇਆ, ਅਤੇ ਇੱਕ ਭੈਣ ਨੇ ਕਮੈਂਟ ਕੀਤਾ ਸੀ ਜੀ ਅਸੀਂ ਫੈਮਿਲੀ ਕੇਸ 'ਤੇ ਇੱਥੇ ਆਏ ਹਾਂ, ਮੇਰੀ ਬੇਟੀ ਆ ਜਿਹੜੀ ਵੀ ਉਹ ਇੰਡੀਆ ਰਹਿ ਗਏ ਆ ਹੈ ਨਾ, ਅਤੇ ਵੀ ਉਹਨਾਂ ਦੀ ਏਜ ਜ਼ਿਆਦਾ ਕਰਕੇ ਵੀ ਉਹ ਸਾਡੇ ਨਾਲ ਫੈਮਿਲੀ ਕੇਸ 'ਚ ਨਹੀਂ ਆ ਸਕੇ, ਅਸੀਂ ਉਹਨਾਂ ਨੂੰ ਬੁਲਾਉਣਾ ਚਾਹੁੰਦੇ ਹਾਂ, ਵੀ ਅਸੀਂ ਕਿਵੇਂ ਬੁਲਾ ਸਕਦੇ ਹਾਂ। ਹਾਂਜੀ, ਉਹ ਭੈਣ ਲਈ ਆਪਾਂ ਜੇ ਤੁਸੀਂ ਸੁਣ ਰਹੇ ਆ ਠੀਕ ਹੈ, ਨਹੀਂ ਤੁਹਾਨੂੰ ਤੁਸੀਂ ਇੰਸਟਾਗ੍ਰਾਮ 'ਤੇ ਮੈਨੂੰ ਮੈਸੇਜ ਕੀਤਾ ਸੀ, ਮੈਂ ਉੱਥੇ ਵੀ ਤੁਹਾਨੂੰ ਰਿਪਲਾਈ ਕਰ ਦੂੰਗੀ। ਬਈ ਹੁਣ ਬਹੁਤ ਵਧੀਆ ਮੌਕਾ ਵਾ, ਜਿਸ ਹਿਸਾਬ ਨਾਲ ਹੁਣ ਕੋਟਾ ਵੀ ਮਤਲਬ ਲੇਡੀਜ਼ ਵਾਸਤੇ ਸਪੈਸ਼ਲ ਆ ਅਤੇ ਵੱਧ ਵੀ ਆ, ਅਤੇ ਹੁਣ ਵੀ ਭਰ ਸਕਦੇ ਆ। ਕੋਈ ਤੁਸੀਂ ਆਪਦਾ ਕੋਈ ਵਕੀਲ ਨਾਲ ਗੱਲ ਕਰਕੇ, ਜਾਂ ਜੇ ਤੁਸੀਂ ਕਿਸੇ ਵਕੀਲ ਨੂੰ ਨਹੀਂ ਜਾਣਦੇ, ਕਿਸੇ ਏਜੰਟ ਥਰੂ ਕਿਸੇ ਵਕੀਲ ਨਾਲ ਗੱਲ ਕਰਕੇ ਤੁਸੀਂ ਆਪਣੀ ਬੇਟੀ ਦਾ ਪੇਪਰ ਭਰਾ ਸਕਦੇ ਆ, ਵੀ ਉਹ ਅਠਾਰਾਂ ਸਾਲ ਤੋਂ ਪਲੱਸ ਉੱਤੇ ਹੀ ਹੋਊਗੀ, ਕਿਉਂਕਿ ਜੇ ਫੈਮਿਲੀ ਕੇਸ 'ਚ ਰਹੇ ਆ ਹੈ ਨਾ, ਅਠਾਰਾਂ ਸਾਲ ਤੋਂ ਉੱਪਰ ਹੀ ਹੋਣਗੇ, ਅਤੇ ਫਿਰ ਤੁਸੀਂ ਉਹ ਪੇਪਰ ਆ ਜਿਹੜੇ ਹੁਣ ਭਰਾ ਸਕਦੇ ਆ। ਹਾਂਜੀ, ਬਾਕੀ ਹੁਣ ਇਹੀ ਸੀ ਆਪਣਾ ਅੱਜ ਮੇਨ ਵਿਸ਼ਾ ਜਿਹਦੇ 'ਤੇ ਆਪਾਂ ਵੀਡੀਓ ਬਣਾਉਣੀ ਸੀਗੀ, ਵੀ ਭੈਣਾਂ ਵਾਸਤੇ, ਵੀ ਭੈਣਾਂ ਹੁਣ ਵੀ ਪੇਪਰ ਭਰਾ ਸਕਦੀਆਂ, ਵੀ ਤੀਹ ਦਸੰਬਰ ਤੱਕ ਜਦੋਂ ਮਰਜ਼ੀ ਪੇਪਰ ਭਰਾ ਸਕਦੀਆਂ। ਅਤੇ ਬਾਕੀ ਨਿਕਲਣ ਦੀ ਪੇਪਰ ਆਪਾਂ ਤੁਹਾਨੂੰ ਦੱਸਿਆ ਹੀ ਆ ਵੀ ਸਟਾਰਟਿੰਗ ਬਸ ਹੋਣ ਲੱਗ ਜਾਣੀ ਹੁਣ ਚਾਰਾਂ ਪੰਜਾਂ ਦਿਨਾਂ ਤੱਕ। ਅਤੇ ਵੀ ਤੁਸੀਂ ਆਪਣੇ ਚੈਨਲ ਨਾਲ, ਦੂਜੇ ਨਾਲ, ਇਟਾਲੀਅਨ ਵੋਇਸ ਨਾਲ ਵੀ ਬਹੁਤ ਵੀਰ ਭੈਣ ਜੁੜੇ ਹੋਏ, ਆਪਣੇ ਇਸ ਨਾਲ ਵੀ ਜੁੜੇ ਆ। ਹੋ ਸਕਦਾ ਪਿਛਲੇ ਸਾਲ ਦੀ ਤਰ੍ਹਾਂ ਆਪਾਂ ਵੀ ਸਭ ਤੋਂ ਪਹਿਲਾਂ ਤੁਹਾਨੂੰ ਇਹ ਖਬਰ ਦਈਏ ਜਿਹੜੇ ਨੂਲੇ ਤੇ ਨਿਕਲੇ ਆ ਅਤੇ ਵੀ ਪੇਪਰ ਨਿਕਲਣੇ ਸਟਾਰਟ ਹੋ ਗਏ ਆ, ਅਤੇ ਜਾਂ ਫਿਰ ਵੀ ਕਿਉਂਕਿ ਆਪਣੇ ਨਾਲ ਉਸ ਚੈਨਲ 'ਤੇ ਵੀ ਬਹੁਤ ਵੀਰ ਭੈਣ ਜੁੜੇ ਆ ਜਿਨ੍ਹਾਂ ਨੇ ਪੇਪਰ ਭਰੇ ਆ, ਅਤੇ ਉਹ ਵੀਰ ਭੈਣਾਂ ਦੇ ਜਦੋਂ ਵੀ ਨਿਕਲਦੇ ਆ ਨਾ ਨੂਲੇ ਤੇ, ਅਤੇ ਉਦੋਂ ਹੀ ਆਪਣੇ ਨਾਲ ਉਹ ਮਤਲਬ ਆਪਾਂ ਨੂੰ ਫੋਟੋ ਭੇਜਦੇ ਆ, ਸ਼ੇਅਰ ਕਰਦੇ ਆ, ਅਤੇ ਆਪਾਂ ਅੱਗੇ ਤੁਹਾਨੂੰ ਦੱਸਦੇ ਆ ਵੀ ਕਿਹੜੇ ਜ਼ਿਲ੍ਹੇ 'ਚੋਂ ਨਿਕਲਣੇ ਸਟਾਰਟ ਹੋ ਗਏ, ਕਿੰਨੇ ਟਾਈਮ ਤੱਕ ਨਿਕਲਣੇ ਸਟਾਰਟ ਹੋ ਗਏ। ਅਤੇ ਇਸ ਕਰਕੇ ਤੁਸੀਂ ਆਪਣੀ ਕੋਈ ਵੀ ਵੀਡੀਓ ਦੋਨਾਂ ਚੈਨਲ ਨਾਲ ਮਿਸ ਨਾ ਕਰਿਆ ਕਰੋ, ਅਤੇ ਆਪਾਂ ਤੁਹਾਨੂੰ ਬਈ ਆਪਾਂ ਜਾਣਕਾਰੀ ਵੀ ਨਾਲ ਦੀ ਨਾਲ ਆਪਾਂ ਤੁਹਾਨੂੰ ਦਿੰਦੇ ਰਹਿੰਦੇ ਹਾਂ। ਹਾਂਜੀ, ਬਾਕੀ ਆਪਾਂ ਤੁਹਾਨੂੰ ਇੱਕ ਗੱਲ ਹੋਰ, ਕਮੈਂਟ ਆਇਆ ਸੀਗਾ ਵੀ ਇੱਕ ਵੀਰ ਨੇ ਕਿਹਾ ਸੀਗਾ ਵੀ ਮੈਂ ਪੰਜ ਲੱਖ ਰੁਪਈਆ ਦੇਈ ਬੈਠਾ, ਵੀ ਹਜੇ ਤੱਕ ਮੈਨੂੰ ਰਸੀਦ ਨਹੀਂ ਮਿਲੀਗੀ ਹੈ ਨਾ। ਅਤੇ ਉਹ ਵੀਰ ਨਾਲ ਚਲੋ ਥੱਲੇ ਵੀ ਹੋਰਾਂ ਨੇ ਵੀ ਬਹੁਤ ਕਮੈਂਟ ਕੀਤੇ ਆ ਵੀ ਨਹੀਂ, ਵੀਰ ਨੂੰ ਇੰਨੇ ਪੈਸੇ ਨਹੀਂ ਦੇਣੇ ਚਾਹੀਦੇ ਸੀ ਹੈ ਨਾ। ਜੇ ਤੁਹਾਨੂੰ ਨਹੀਂ ਪਤਾ ਹੁੰਦਾ ਹੈ ਨਾ ਵੀ ਤੁਸੀਂ ਪੁੱਛ ਲਿਆ ਕਰੋ ਕਿਸੇ ਨੂੰ ਜਿਹੜੇ ਇਟਲੀ ਰਹਿੰਦੇ ਆ, ਜਾਂ ਹੁਣ ਕਾਫੀ ਚੈਨਲ ਆ ਹੈ ਨਾ, ਉਹਨਾਂ ਨੇ ਸਭ ਨੇ ਆਪਣੇ ਦਿੱਤੀਆਂ ਹੀ ਹੁੰਦੀਆਂ ਇੰਸਟਾਗ੍ਰਾਮ 'ਤੇ, ਤੁਸੀਂ ਉਹਨਾਂ ਨੂੰ ਸਪੈਸ਼ਲ ਮੈਸੇਜ ਕਰਕੇ ਪੁੱਛ ਲਿਆ ਕਰੋ ਭਰਾਉਣ ਤੋਂ ਪਹਿਲਾਂ, ਜਾਂ ਅੱਗੇ ਵਾਸਤੇ ਵੀ। ਉਹ ਤਾਂ ਹੁਣ ਵੀਰ ਨੇ ਦੇ ਤੇ, ਅੱਗੇ ਵਾਸਤੇ ਵੀ ਜੇ ਕਿਸੇ ਵੀਰ ਭੈਣ ਨੇ ਭਰਾਉਣੇ ਆ, ਤੁਸੀਂ ਮੈਸੇਜ ਕਰਕੇ ਪੁੱਛ ਸਕਦੇ ਆ ਵੀ ਕੀ ਹਿਸਾਬ ਕਿਤਾਬ ਆ, ਫਾਈਲਾਂ ਤਿਆਰ ਕਰਨ ਦਾ ਕਿੰਨਾ ਰੇਟ ਆ। ਉਹ ਵੀਰ ਨੇ ਬਹੁਤ ਜ਼ਿਆਦਾ ਪੈਸੇ ਦੇ ਤੇ, ਹੋਰ ਅੱਗੇ ਵਿਚਾਰੇ ਵੀਰ ਨੂੰ ਹਜੇ ਤੱਕ ਸਲਿੱਪ ਨਹੀਂ ਮਿਲੀ। ਵੀ ਚਲੋ ਆਪਾਂ ਤਾਂ ਇਹ ਅਰਦਾਸ ਕਰਦੇ ਹਾਂ ਵੀਰ ਦੇ ਪੇਪਰ ਜਦੋਂ ਇੰਨੇ ਪੈਸੇ ਦੇ ਦੇ ਚੁੱਕਿਆ ਵੀ ਭਰੇ ਹੋਣ ਅਤੇ ਉਹਨੂੰ ਸਲਿੱਪ ਮਿਲ ਜਾਵੇ ਅਤੇ ਨਿਕਲ ਜਾਣ। ਅਤੇ ਬਾਕੀ ਆਪਾਂ ਕਈ ਵੀਰਾਂ ਨੂੰ ਹੁਣ ਜਿਵੇਂ ਰਸੀਦਾਂ ਨੂੰ ਹੈ ਨਾ, ਰਸੀਦਾਂ ਮਿਲ ਜਾਂਦੀਆਂ, ਸਲਿੱਪਾਂ ਮਿਲ ਜਾਂਦੀਆਂ, ਵੀਰ ਕਹਿ ਦਿੰਦੇ ਆ ਬਈ ਅਸੀਂ ਵੀ ਮਤਲਬ ਮਿਲ ਗਈਆਂ ਸਾਨੂੰ, ਕਹਿੰਦੇ ਵੀ ਏਜੰਟ ਜਾਂ ਪੈਸੇ ਤਿਆਰ ਰੱਖੋ ਜਾਂ ਦੇ ਦਿਓ। ਹਾਂ, ਪੈਸੇ ਤਿਆਰ ਰੱਖੋ ਉਹ ਗੱਲ ਵੱਖਰੀ ਆ, ਪਰ ਪੈਸੇ ਦਿਓ ਕਿਸੇ ਨੂੰ ਨਾ, ਕਿਉਂਕਿ ਰਸੀਦਾਂ ਜਿਹੜੀਆਂ ਸਲਿੱਪਾਂ ਹੁੰਦੀਆਂ, ਪੇਪਰ ਕਲਿੱਕ ਹੁੰਦੇ ਆ ਹੈ ਨਾ, ਆਪਾਂ ਕੱਲ੍ਹ ਵਾਲੀ ਵੀਡੀਓ 'ਚ ਵੀ ਤੁਹਾਨੂੰ ਦੱਸਿਆ ਸੀਗਾ, ਅਤੇ ਉਹ ਉਹਦੇ ਵਿੱਚ ਅਤੇ ਜਿਹੜੇ ਨੂਲਾ ਉਸ ਦਾ ਜਦੋਂ ਇੱਥੋਂ ਨਿਕਲਦਾ ਉਹਦੇ ਵਿੱਚ ਬਹੁਤ ਅੰਤਰ ਹੁੰਦਾ। ਆਪਾਂ ਚਲੋ ਠੀਕ ਆ, ਜਿਨ੍ਹਾਂ ਦੇ ਵੀਰਾਂ ਨਿਕਲੇ ਆਉਂਦੇ ਜਾਂਦੇ ਆ, ਵੇਖਦੇ ਆ ਨਾ, ਉਹਨਾਂ ਨੂੰ ਤਾਂ ਪਤਾ ਵਾ, ਅਤੇ ਜਾਂ ਕਿਸੇ ਨੇ ਹੋਰ ਕਿਸੇ ਦੇ ਭਰਾ ਆਪਦੇ ਰਿਸ਼ਤੇਦਾਰਾਂ ਦੇ ਇੱਥੇ ਰਹਿੰਦੇ ਆ ਜਾਂ ਇੰਡੀਆ ਰਹਿੰਦੇ ਆ ਹੈ ਨਾ, ਪਹਿਲਾਂ ਕਈ ਜਾ ਚੁੱਕੇ। ਹੁਣ ਜਿਹੜੇ ਵੀਰ ਨਵੇਂ ਭਰਾਉਂਦੇ ਆ, ਫੈਮਿਲੀ 'ਚੋਂ ਕੋਈ ਵੀ ਨਹੀਂ ਗਿਆ ਹੁੰਦਾ ਹੈ ਨਾ, ਏਜੰਟਾਂ ਥਰੂ ਭਰਾਉਂਦੇ ਆ ਇਟਲੀ ਦੇ ਪੇਪਰ, ਉਹਨਾਂ ਵੀਰਾਂ ਨੂੰ ਨਹੀਂ ਪਤਾ ਹੁੰਦਾ ਰਸੀਦਾਂ ਦਾ ਵੀ ਰਸੀਦ ਦਾ ਵੀ ਕੀ ਹਿਸਾਬ ਕਿਤਾਬ ਆ ਜਾਂ ਨੂਲੇ ਔਸਤੇ ਦਾ ਹੈ ਨਾ। ਆਪਾਂ ਤੁਹਾਡੇ ਨਾਲ ਟਾਈਮ ਲੱਗਾ ਤਾਂ ਇਹਨਾਂ ਦਾ ਜਾਂ ਮੈਂ, ਆਪਾਂ ਤੁਹਾਡੇ ਨਾਲ ਦੋਨੇ ਹੀ ਰਸੀਦਾਂ, ਜਿਹੜੀ ਰਸੀਦ ਹੁੰਦੀ ਆ, ਸਲਿੱਪ ਜਦੋਂ ਮਿਲਦੀ ਆ ਹੈ ਨਾ ਪੇਪਰ ਕਲਿੱਕ ਹੋਇਆਂ ਤੋਂ, ਅਤੇ ਬਾਕੀ ਜਿਹੜਾ ਨੂਲਾ ਉਸਦਾ ਨਿਕਲਦਾ ਵਾ, ਅਤੇ ਉਹ ਆਪਾਂ ਤੁਹਾਨੂੰ ਦਿਖਾਵਾਂਗੇ, ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਇਸ ਤਰ੍ਹਾਂ ਉਹ ਉੱਧਰ ਆਪਣੇ ਵੀਰ ਆਏ ਆ, ਉਹਨਾਂ ਕੋਲ ਸ਼ਾਇਦ ਪਏ ਹੋਣਗੇ ਨੂਲੇ ਉਸਤੇ, ਅਤੇ ਉਹ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਇੱਦਾਂ ਦਾ ਨੂਲਾ ਉਸਤਾ ਹੁੰਦਾ ਜਦੋਂ ਇੱਧਰ ਪੇਪਰ ਨਿਕਲਣ ਸਟਾਰਟ ਹੁੰਦੇ ਆ ਹੈ ਨਾ। ਬਾਕੀ ਤਾਂ ਵੈਸੇ ਤਾਂ ਤੁਸੀਂ ਕਿਸੇ ਵੀ ਚੈਨਲ 'ਤੇ ਜਾ ਕੇ ਜਾਂ ਆਪਣੇ ਪਿਛਲੇ ਚੈਨਲਾਂ 'ਤੇ ਜਾ ਕੇ ਵੀ ਤੁਸੀਂ ਵੇਖ ਸਕਦੇ ਹੋ ਹੈ ਨਾ, ਬਹੁਤ ਸਾਲ ਦੀਆਂ ਵੀਡੀਓ ਪਾਈਆਂ ਹੋਈਆਂ ਆ ਜਦੋਂ ਪਿਛਲੇ ਸਾਲ ਨੂਲੇ ਉਸਤੇ ਨਿਕਲਣੇ ਸਟਾਰਟ ਹੋਏ ਸੀਗੇ। ਅਤੇ ਚਲੋ ਫਿਰ ਵੀ ਆਪਾਂ ਕੋਸ਼ਿਸ਼ ਕਰਾਂਗੇ ਵੀ ਉਹ ਨੂਲਾ ਉਸਤਾ ਦੀ ਸਲਿੱਪਾਂ ਤੁਹਾਨੂੰ ਦਿਖਾਉਣ ਦੀ ਵੀ ਆਹ ਸਲਿੱਪਾਂ ਹੁੰਦੀਆਂ ਜਦੋਂ ਪੇਪਰ ਕਲਿੱਕ ਹੁੰਦੇ ਆ, ਉਹਦੇ 'ਤੇ ਟਾਈਮ ਹੁੰਦਾ ਵਾ, ਜ਼ਿਲ੍ਹਾ ਹੁੰਦਾ ਵਾ ਜਿੱਥੋਂ ਭਰੇ ਗਏ ਆ, ਅਤੇ ਆਹ ਨੂਲਾ ਉਸਤਾ ਹੁੰਦਾ ਜਦੋਂ ਤੁਹਾਡੇ ਪੇਪਰ ਜਿਹੜੇ ਇੱਧਰੋਂ ਨਿਕਲ ਨਿਕਲ ਜਾਂਦੇ ਆ ਹੈ ਨਾ। ਠੀਕ ਹੈ ਜੀ, ਇਹ ਸੀ ਜੀ ਅੱਜ ਦੀ ਆਪਣੀ ਵੀਡੀਓ, ਕਿਉਂਕਿ ਮੈਂ ਵੀ ਹੁਣ ਲੇਟ ਹੋ ਰਹੀ ਹਾਂ। ਮੈਂ ਕਿਹਾ ਚਲੋ ਜਾਣ ਤੋਂ ਪਹਿਲਾਂ ਪਹਿਲਾਂ ਤੁਹਾਡੇ ਨਾਲ ਆਪਾਂ ਵੀਡੀਓ ਬਣਾ ਕੇ ਸ਼ੇਅਰ ਕਰ ਦਿੰਦੇ ਹਾਂ ਵੀ ਭੈਣਾਂ ਨੇ ਜਿਨ੍ਹਾਂ ਨੇ ਹੁਣ ਭਰਾਉਣੇ ਆ ਨਾ, ਅਤੇ ਵੀ ਉਹ ਆਪਣੇ ਪੇਪਰ ਵੀ ਭਰਾ ਸਕਦੇ ਆ ਉਹਦਾ ਕੋਈ ਵਕੀਲ ਦੇਖ ਕੇ। ਅਤੇ ਠੀਕ ਹੈ ਜੀ, ਬਾਕੀ ਆਪਣੇ ਜੇ ਕਿਸੇ ਵੀਰ ਭੈਣ ਦਾ ਕਮੈਂਟ ਰਹਿ ਗਿਆ ਹੋਇਆ, ਆਪਾਂ ਕੋਈ ਨਾ ਅਗਲੀ ਵੀਡੀਓ 'ਚ ਤੁਹਾਨੂੰ ਉਹਦਾ ਜ਼ਰੂਰ ਰਿਪਲਾਈ ਕਰਾਂਗੇ। ਅਤੇ ਹੁਣ ਦਿਓ ਜੀ ਆਗਿਆ, ਬਾਏ ਬਾਏ।